हाँ ठीक है ठीक है मैंने क्यों एक्सरसाइज में जाने भूल गए हैं इस पर आना मैं खोल के तो कोई दिक्कत नहीं है कोई दिक्कत तो नहीं है दस कोई तो दिक्कत हो मैंने परेशानी हो तो भाई जिंदा है मैं तेरा पाई है बड़ा है ना ਭਾਈ ਨੂੰ ਦੱਸੇਗੀ ਨਾ ਵੱਡੇ ਭਾਈ ਨੂੰ ਆਜਾ ਆਇਆ ਹੈ ਬੱਸ ਲੈ ਪਾਪਾ ਕਿਵੇਂ ਹੈ ਤੇ ਪਾਪਾ ਨੂੰ ਪੁੱਛ ਕੁਮਾਰੀ ਕੁਮਾਰੀ ਠੀਕ ਹੈ ਠੀਕ ਹੈ ਬੇਟਾ ਆਹ ਠੀਕ ਆ ਸੰਦ ਢਾਲ ਮੀਨ ਆ ਰੋਟੀ ਵੀ ਨਹੀਂ ਕਿਤੇ ਨਹੀਂ ਬੀਤ ਗਿਆ ਫਾਈਲ ਬਹੁਤ ਮਿਲਿਆ ਠੀਕ ਉਹ ਤੋਂ ਉਹਦੇ ਚਰਚ ਫਾਇਰਸ ਪ੍ਰੈਸ ਸੈਲਿੰਗ ਨਾ ਪ੍ਰੈਸ ਸੈਲਿੰਗ ਪ੍ਰੈਜੈਂਟ ਹਮ ਸਮਰ ਕੈਂਪ ਚੱਲ ਰਿਹਾ ਹੈ ਅਮਨ ਪਾਪਾ ਨੂੰ ਵਧੀਆ ਜਿਹਾ ਗਾਣਾ ਸੁਣਾ ਦੇ ਕੋਈ ਪਾਪਾ ਮੋਟੀਵੇਟ ਹੋ ਜਾਣਗੇ ਸਰਦਾਰ ਜਤਿੰਦਰਪਾਲ ਸਿੰਘ ਬੈਦਵਾਨ ਸੁਪਰਡੈਂਟ ਇੰਜੀਨੀਅਰ टेलीकम्युनिकेशन शिमला ਤੋਂ ਰਿਟਾਇਰ ਹੋਏ ਸੀ ਪੂਰੇ ਸ਼ਿਮਲੇ ਦੇ ਇੰਚਾਰਜ ਸੀ ਅੰਬਾਲਾ ਦੇ ਵਿੱਚ ਨੌਕਰੀ ਕੀਤੀ ਬੰਬੇ ਕੀਤੀ ਬੜੇ-ਬੜੇ-ਬੜੇ ਸ਼ਹਿਰਾਂ ਦੇ ਵਿੱਚ ਪੂਰੇ ਸਟੇਟ ਦੇ ਮਾਲਕ ਹੁੰਦੇ ਸੀ ਇੱਕ ਬੇਟੀ ਇੱਕ ਬੇਟਾ ਤੇ ਵਾਈਫ ਚੰਡੀਗੜ੍ਹ ਵੱਡੀ ਕੋਠੀ ਸਭ ਕੁਝ ਮਹਾਰਾਜ ਨੇ ਦਿੱਤਾ ਪਿਤਾ ਜੀ ਵੀ ਇਹਨਾਂ ਦੇ ਏਅਰ ਏਅਰ ਇੰਡੀਆ ਦੇ ਵਿੱਚ ਸੀਗੇ ਨਾ ਉਹ ਇੰਜੀਨੀਅਰ ਇੰਜੀਨੀਅਰ ਲਾਈਨ ਹਾਂ ਇੰਡੀਅਨ 에ਅਰਲਾਈਨ ਦੇ ਵਿੱਚ ਇੰਜੀਨੀਅਰ ਸੀਗੇ ਤੇ ਬ੍ਰਦਰ ਬਾਹਰ ਕੈਨੇਡਾ ਚ ਡਾਕਟਰ ਇੱਕ ਇੱਕ ਬ੍ਰਦਰ ਹੋਰ ਦੂਸਰਾ ਬ੍ਰਦਰ ਕੀ ਕਰਦਾ ਸੀ ਤਿੰਨ ਬ੍ਰਦਰ ਸੀ ਨਾ ਤੁਸੀਂ ਹਾਂ ਜੀ ਉਹ ਵੀ ਕਿ ਹਾਈਦਰਾਬਾਦ ਹੈ ਹਾਈਦਰਾਬਾਦ ਦੋ ਕੈਨੇਡਾ ਚ ਦੋ ਕੈਨੇਡਾ ਚ ਦੋਨਾਂ ਦੀ ਡੈਕ ਤੋਂ ਦੋਨਾਂ ਦੀ ਡੈਕ ਤੋਂ ਤੇ ਤੇ ਹਾਈਦਰਾਬਾਦ ਵਾਲਾ ਉਹ ਹੈ ਉਹ ਹੈਗਾ ਤੁਹਾਨੂੰ ਮਿਲ ਕੇ ਕੌਣ ਗਿਆ ਸੀ ਇੱਥੇ ਦਾਜੀ ਲੜਕੀ ਕੀ ਤਾਇ ਦੀ ਲਟਨੇ ਕੇ ਲੜਕ ਇੱਕ ਬਾਈ ਵੀ ਆਇਆ ਸੀਗਾ ਸਰਦਾਰ ਜੀ ਆਏ ਸੀ ਉਹ ਤਾਂ ਕੋਈ ਨਹੀਂ ਆਇਆ ਸੀ ਤਾਇ ਦੀ ਲੜਕੀਆਂ ਹੁੰਦੀ ਹੁੰਦੀ ਹੈ ਹਾਂ ਉਹ ਜਿਹੜਾ ਪੁਰਾਣਾ ਹੈ ਉੱਤਸੀਲਦਾਰ ਬਠਿੰਡੇ ਲੱਗਿਆ ਹੋਇਆ ਓਕੇ ਤਹਿਸੀਲਦਾਰ ਲੱਗਿਆ ਬਠਿੰਡੇ ਉਹ ਕਹਿੰਦੇ ਆਪ ਚੰਡੀਗੜ੍ਹ ਨੀ ਉਹ ਤਾਂ ਭੈਣ ਦਾ ਬਹੁਤ ਥੈਂਕ ਯੂ ਆ ਉਹ ਹਰ ਮਹੀਨੇ ਤੁਹਾਨੂੰ ਮਿਲਣਾ ਆਉਂਦੀ ਆ ਸਾਨੂੰ ਵੀ ਸਮੇਂ-ਸਮੇਂ ਤੇ ਫੋਨ ਕਰਕੇ ਪੁੱਛਦੀ ਆ ਤੇ ਨਿਕ ਉਹਨਾਂ ਨੇ ਤਾਂ ਫਰਜ ਨਿਭਾਤਾ ਤੀ ਹੋਣ ਦਾ ਹੈ ਨਾ ਹਾਂ ਆਈਐਸਏ ਫਾਈਲ ਲਾਈਨ ਕਰਸਲ ਕਰਦੇ ਆਂ ਦਰਸ਼ਕੀ ਮਿਲਾਂ ਕੀ ਕਹਿੰਦੇ ਆ ਮਨ ਫਾਈਲ ਲਾਈਨ ਕਿਸ ਦਾ ਕਰਤੀ ਹੈ ਹੈ ਫਾਈਲ ਲਾਈਨ ਕਿਸ ਦਾ ਕਰਤੀ ਹੈ ਆਈਐਸਡੀ ਆਈਐਸਡੀ ਜੋ ਤੋਂ ਅਮਰੀਕਾ ਰਸ਼ੀਆ ਤੇ ਪਾਕਿਸਤਾਨ ਅਮਰੀਕਾ ਰਸ਼ੀਆ ਤੇ ਪਾਕਿਸਤਾਨ ਠੀਕ ਹੈ ਤੇ ਜਦੋਂ ਐਸਵੀ ਕੋਲ ਗਈ ਹੈ ਹੈਲੀਕਾਪਟਰ ਬਾਪੂ ਜੀ ਦੇ ਨੌਕਰੀ ਦੇਨ ਸੀ ਜਰੂਰ ਦੌਰ ਸੀ ਬਾਪੂ ਜੀ ਤੇ ਸ਼੍ਰੀ ਇੱਕ ਵੀ ਰੁਪਿਆ ਕਦੇ ਰਿਸ਼ਮਤ ਨਹੀਂ ਲੇ ਇੱਕ ਵੀ ਰੁਪਈਏ ਦੀ ਕਦੇ ਹੇਰਾਫੇਰੀ ਨਹੀਂ ਕੀਤੀ ਬਾਪੂ ਨੇ ਆਪਣੇ ਕੰਨੇ ਇਹਨਾਂ ਦੇ ਕਲੀਗ ਫੋਨ ਕਰਦੇ ਨੇ ਹੁਣ ਵੀ ਅੱਜ ਵੀ ਸਾਨੂੰ ਆ ਕੇ ਹਟਿਆ ਰਾਜਕੁਮਾਰ ਭਰਦਵਾਜ ਜੀ ਦਾ ਫੋਨ ਰੁੱਤਕ ਤੋਂ ਉਹ ਅੰਬਾਲੇ ਇਹਨਾਂ ਦੇ ਅੰਡਰ ਕੰਮ ਕਰਦੇ ਸੀਗੇ ਇਹ ਕੀ ਸੀ ਉਹ ਅਫਸਰ ਕੀ ਸੀ ਉਹ ਭਰਦਵਾਜ ਅਸਿਸਟੈਂਟ ਜੂਨੀਅਰ ਅਸਿਸਟੈਂਟ ਜੂਨੀਅਰ ਸੀ ਨਰਿਆਂ ਨਾਲ ਉਹ ਦੱਸਦੇ ਆ ਵੀ ਬਹੁਤ ਹੀ شریف ਬਹੁਤ ਹੀ ਚੰਗੇ ਅਫਸਰ ਸੀ ਸਾਡੇ ਫਿਰ ਬਾਪੂ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਰਕਾਰ ਦੇ ਵਿੱਚ ਰਹਿ ਕੇ ਡੇ ਵੱਡੇ ਕੰਮ ਕੀਤੇ ਡੇ ਵੱਡੇ ਅਫਸਰ ਰਹੇ ਕਲਾਸ 1 ਅਫਸਰ ਉਸ ਤੋਂ ਬਾਅਦ ਇੱਕ ਕੋਠੀ ਸੀ ਜਿਹੜੀ ਜਿਹਦੇ ਪਿੱਛੇ ਭੈਣ ਭਰਾਵਾਂ ਨੇ ਸਾਰਾ ਆਪਸ ਵਿੱਚ ਫਰਕ ਪਾ ਲਿਆ ਉਹ ਕੋਠੀ ਜੀ ਬਾਪੂ ਜੀ ਚੰਡੀਗੜ੍ਹ ਰਹਿੰਦੇ ਸੀ ਦੂਜੇ ਭੈਣ ਭਰਾ ਕਹਿੰਦੇ ਸੀ ਖਾਲੀ ਕਰੋ ਬਾਪੂ ਜੀ ਖਾਲੀ ਨਹੀਂ ਸੀ ਕਰਦੇ ਇਹ ਠੀਕ ਨਹੀਂ ਸੀ ਡਿਪਰੈਸ਼ਨ ਜਾਣ ਲੱਗ ਗਏ ਬੱਚੇ ਵੀ ਡਿਪਰੈਸ਼ਨ ਚਲੇ ਗਏ ਘਰੋਂ ਜਾਣਾ ਬੰਦ ਕਰਤਾ ਇਹਨਾਂ ਨੂੰ ਐਸੀ ਵੀ ਸਾਡੀ ਕੋਠੀ ਨਾਲ ਖਾਲੀ ਕਰਾ ਲੈਣਾ ਅੰਦਰ ਹੀ ਬੱਚੇ ਰਹਿੰਦੇ ਅੰਦਰ ਹੀ ਵਾਈਫ ਰਹਿੰਦੀ ਬਾਪੂ ਜੀ ਜਾਂਦੇ ਰੋਟੀ ਪਾਣੀ ਲਿਆ ਕੇ ਫਿਰ ਅੰਦਰ ਹੀ ਵੜ ਜਾਂਦੇ ਕਿੰਨੇ ਸਾਲ ਅੰਦਰ ਹੀ ਰਹੇ ਬਾ ਇੱਕ ਦਿਨ ਕੋਰਟ ਨੂੰ ਜਾ ਕੇ ਉਸਨੇ ਕੋਠੀ ਖਾਲੀ ਕਰਨ ਦੇ ਕੇਸ ਲਾਤਾ ਕੋਟ ਨੇ ਵੀ ਕਹਿੰਦੇ ਵੀ ਇੱਥੇ ਉੱਥੇ ਨਹੀਂ ਖਾਲੀ ਕਰਾ ਸਕਦੇ ਸੀ ਸੀਨੀਅਰ ਸਿਟੀਜ਼ਨ ਲੈਂਦੇ ਅੰਦਰ ਤਾਂ ਫਿਰ ਇੱਕ ਉਸਿਹਰ ਦਾ ਸਬਾਬ ਬਣਿਆ ਬਾਪੂ ਜੀ ਬਾਹਰ ਰੋਟੀ ਲੈਣ ਗਏ ਸੀ ਤੇ ਉੱਥੋਂ ਇੱਕ ਸਮਾਜ ਸੇਵੀ ਸੰਸਥਾ ਨੇ ਬਾਪੂ ਜੀ ਦੀ ਹਾਲਤ ਨੂੰ ਦੇਖਦੇ ਆ ਬਾਪੂ ਜੀ ਦੇ ਘਰ ਜਾ ਕੇ ਨਾਲ ਨਾਲ ਡਿਊਟੀ ਮੇਜਿਸਟਰ ਤੋਂ ਲੈ ਕੇ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੀ ਵਾਈਫ ਨੂੰ ਅੰਦਰੋਂ ਕੱਟਿਆ ਬਹੁਤ ਬੁਰੀ ਹਾਲਤ ਤੇ ਇਹਨਾਂ ਨੂੰ ਐਨਜੀਓ ਚ ਭਰਤੀ ਕੀਤਾ ਉੱਥੇ ਦਵਾਈ ਚੱਲੀ ਤੇ ਸਾਲ ਕਰੀਬ ਉੱਥੇ ਐਨਜੀਓ ਚ ਰਹੇ ਉਸ ਤੋਂ ਬਾਅਦ ਬਾਪੂ ਜੀ ਦੇ ਦੁਆਰਾ ਫੇਰ ਕੋਟਵੱਲੀਓ ਇਹਨਾਂ ਦਾ ਮੋੜ ਬੇਸੇਵਾ ਕਰਨ ਦੇ ਲਈ ਜਿਹੜੀ ਉਹ ਕੋਠੀ 'ਚ ਰਹਿੰਦੇ ਸੀ ਚੰਡੀਗੜ੍ਹ 'ਚ RAMU ਵਾਲੇ ਸਾਹਿਬ ਜਿਹੜੇ 9 ਸੈਕਟਰ 'ਚ ਰਹਿੰਦੇ ਉਹਨਾਂ ਦੇ ਨਾਲ ਦੀ ਕੋਠੀ ਸੀ ਇਹਨਾਂ ਦੀ ਰੋ ਕੋਠੀ ਜਿਹੜੋ ਖਾਲੀ ਹੋ ਗਈ ਕੋਟ ਦੇ ਆਰਡਰਾਂ ਤੇ ਉਹਨੂੰ ਵੇਚ ਕੇ ਉਹਦੇ ਵਿੱਚੋਂ ਜਿਹੜੇ ਪੈਸੇ ਬਾਪੂ ਜੀ ਦੇ ਹਿੱਸੇ ਸੀਗੇ ਉਹਨਾਂ ਦੇ ਇਹਨਾਂ ਨੂੰ ਇੱਕ ਸਨਿਨ ਕਲੇਵ ਕੋਠੀ ਲੈ ਦਿੱਤੀ ਗਈ ਖਰੜ ਉੱਥੇ ਬਾਪੂ ਜੀ ਨੂੰ ਤੇ ਬਾਪੂ ਜੀ ਦੇ ਪਰਿਵਾਰ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਰਹਿ ਕੇ ਫਿਰ ਬਾਪੂ ਜੀ ਦੀ ਤੇ ਬਾਪੂ ਜੀ ਦਾ ਪਰਿਵਾਰ ਫਿਰ ਆਪਣਾ ਜੀਵਨ ਆਮ ਬੰਗ ਬਤੀਤ ਕਰਨ ਲੱਗਿਆ ਅੰਦਰ ਹੀ ਰਹਿਣਾ ਬਾਹਰ ਨਾ ਨਿਕਲਣਾ ਫਿਰ ਇੱਕ ਦਿਨ ਨੇ ਵਾਈਫ ਦੀ ਡੈਥ ਹੋ ਗਈ ਉਹ ਵੀ ਐਨਜੀਓ ਵਾਲਿਆਂ ਨੇ ਰਲ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਫਿਰ ਇੱਕ ਦਿਨ ਬਾਪੂ ਜੀ ਦੇ ਪੇਡੇ ਦੀ ਡੈਥ ਹੋ ਗਈ ਉਹਦੀ ਬੋਡੀ ਦੇ ਅੰਦਰ ਪਈ ਗੜ ਗਈ ਸੀ ਪਤਾ ਨਹੀਂ ਚੱਲਿਆ 스멜 ਆਉਣ ਲੱਗ ਗਈ ਜੀੜੇ ਪੈ ਗਏ ਉਹ ਵੀ ਫਿਰ ਸਮਾਜਿਕ ਇੱਥੇ ਬੰਦਿਆਂ ਨੇ ਰਲ ਕੇ ਉਹਨਾਂ ਦਾ ਸੰਸਕਾਰ ਇਰ ਬਾਪੂ ਜੀ ਤੇ ਬਾਪੂ ਜੀ ਦੀ ਬੇਟੀ ਦੋਨੋਂ ਹੀ ਰਹਿ ਰਹੇ ਸੀਗੇ 2014 ਤੋਂ ਲੈ ਕੇ 2021 ਤੱਕ ਇਕੱਠੇ ਹੀ ਦੋਨੋਂ ਪਿਆਰਤੀ ਰਹਿੰਦੇ ਸੀ ਅੰਦਰ ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਸਾਨੂੰ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਜਾ ਕੇ ਉੱਥੋਂ ਬਾਪੂ ਜੀ ਨੂੰ ਤੇ ਬਾਪੂ ਜੀ ਦੀ ਬੇਟੀ ਨੂੰ ਲੈ ਕੇ ਆਏ 12 ਨਵੰਬਰ 2021 ਵਾਲੇ ਦਿਨ ਬਾਪੂ ਜੀ ਨੂੰ ਅਸੀਂ ਜਾ ਕੇ ਉੱਥੋਂ ਲੈ ਕੇ ਆਏ ਬਾਪੂ ਜੀ ਦੀ ਬੇਟੀ ਨੂੰ ਲੈ ਕੇ ਆਏ ਅਮਨਦੀਪ ਨੂੰ ਉਦੋਂ 21 22 23 24 ਕਰੀਬ 4 ਸਾਲ ਹੋ ਚੱਲੇ ਬਾਪੂ ਇਹਨੂੰ ਸਾਡੇ ਕੋਲ ਰਹਿੰਦੇ ਆ ਬਾਪੂ ਜੀ ਨੂੰ ਬਾਪੂ ਦੇ ਪਰਿਵਾਰ ਵੱਲੀੋਂ ਬਾਪੂ ਜੀ ਦੇ ਭੈਣਾਂ ਨੂੰ ਬਾਪੂ ਦੇ ਭਰਾਵਾਂ ਨੂੰ ਫੋਨ ਕੀਤੇ ਗਏ ਕੋਈ ਮਿਲ ਨਹੀਂ ਆਇਆ ਭੈਣਾਂ ਨਾਲ ਤਾਂ ਗੱਲ ਵੀ ਹੋਈ ਉਹ ਕੋਈ ਸੰਪਰਕ ਨਹੀਂ ਸੀ ਤੇ ਕਹਿੰਦੇ ਤਾਇਆ ਦੀ ਬੇਟੀ ਆ ਧੰਨਵਾਦ ਆ ਭੈਣ ਦਾ ਸਾਡੀ ਦਾ ਸ਼ੋਦੀ ਦਾ ਜਿਹੜੀ ਤਾਇਆ ਦੀ ਪੋਤੀ ਐ ਇੱਕ ਜਿਹੜੀ ਹਮੇਸ਼ਾ ਗੇੜਾ ਮਾਰਦੀ ਜਦੋਂ-ਜਦੋਂ ਵੀ ਕਾਲ ਕਰੀ ਦੀ ਤੁਰੰਤ ਭੈਣ ਪਹੁੰਚਦੀ ਐ ਉਹ ਵੀ ਆਪਣੇ ਬਿਹਾਵ ਤੇ ਵੀ ਹਰ ਮਹੀਨੇ ਡੇਢ ਮਹੀਨੇ ਬਾਅਦ ਮਿਲ ਕੇ ਜਾਂਦੀ ਐ ਲੋਕ ਤੇ ਬਾਬੂ ਦੀ ਕੋਠੀ ਵੀ ਉੱਥੇ ਪਈ ਐ ਇੱਕ ਵਾਰ ਤਾਂ ਚੋਰੀ ਹੋ ਗਈ ਸਮਾਨ ਤੋਂ ਵੀ ਕੱਢ ਕੇ ਲੈ ਗਏ ਚੋਰ ਜਿਹੜੇ ਕੱਪੜੇ ਲੈ ਲਏ ਸੀ ਕਿਉਂਕਿ ਸਾਡੀ ਸਸਤਾ ਦਾ ਹਮੇਸ਼ਾ ਇੱਕ ਰੂਲ ਰਿਹਾ ਇੱਕ ਸੂਲ ਰਿਹਾ ਵੀ ਅਸੀਂ ਪ੍ਰੋਪਰਟੀ ਕਲੇਮ ਨਹੀਂ ਕਰਦੇ ਕੀ। ਇਸੇ ਪਰਿਵਾਰ ਨੂੰ ਵੀ ਬੇਨਤੀ ਕਰੀ ਸੀ ਪਿੱਛੇ ਵੀ ਤੁਸੀਂ ਆ ਕੇ ਘਟੋ ਘਟ ਉੱਠੀ ਬਿਰਾ ਤਾਂ ਸਾਬਲੋ ਚਲੋ। ਪਰ ਇਹ ਤੇ ਕਰ ਕੋਈ ਅੱਗੇ ਨਹੀਂ ਆਇਆ ਇਸ ਤਰ੍ਹਾਂ ਦਾ ਮਾਸ। ਅਸਰ ਅਰਦਾਸ ਕਰਿਓ। ਬਾਪੂ ਬਿਹਦਵਾਨ ਜੀ, ਚੰਦਰਪਾਲ ਸਿੰਘ ਜੀ ਬਿਹਦਵਾਨ ਤੰਦਰੁਸਤ ਰਹਿਣ, ਤਕੜੇ ਰਹਿਣ ਹੁਣ ਪਿਛਲੇ ਸਮੇਂ 'ਚ ਇਨਾਂ ਦਾ ਚੂੜਾ ਫੈਕਚਰ ਹੋ ਗਿਆ ਸੀ ਮੈਂ ਤਾਂ ਆਪਰੇਟ ਹੋ ਗਿਆ ਸਰਜਰੀ ਹੋ ਗਈ ਹੁਣ ਠੀਕ ਨੇ ਕਮਜ਼ੋਰ ਹੋ ਗਏ ਨੇ ਕਾਫੀ ਅਮਨਦੀਪ कौर ਵੈਦਵਾਨ ਭੈਣ ਵੀ ਸਾਡੀ ਤਕੜੀ ਤੇ ਤੰਦਰੁਸਤ ਰਹੀ ਤੁਹਾਡੀਆਂ ਅਰਦਾਸਾਂ ਦੀ ਦੁਆਵਾਂ ਦੀ ਲੋੜ ਅਹਿਸਾਸ ਹੋਈ ਤੇ ਇਹਨਾਂ ਦੇ ਆਪਣਿਆਂ ਦੀ ਇਹਨਾਂ ਦੇ ਖੂਨ ਨੀ ਰਿਸ਼ਤਿਆਂ ਦੇ ਵਿੱਚੋਂ ਜਿਹੜੇ ਇਹਨਾਂ ਦੇ ਆਪਣੇ ਆ ਉਹਨਾਂ ਦੀ ਵੀ ਲੋੜ ਹੈ ਇਹਨਾਂ ਨੂੰ ਹਾਂਜੀ ਹਾਂਜੀ ਵੀਜੀ ਗੁਰਪ੍ਰੀਤ ਸਿੰਘ ਬੋ ਰਿਹਾ ਜੀ ਅੱਛਾ 20 ਸਾਲ ਪਹਿਲਾਂ ਵਿਧਵਨ ਸਾਹਿਬ ਤੁਹਾਡੇ ਬੌਸ ਹੁੰਦੇ ਸੀ ਕੀ ਨਾਮ ਤੁਹਾਡਾ ਸਰ ਜਿੰਦਰ ਸਿੰਘ ਵੈਦਵਾ ਹਾਂਜੀ ਜਿੰਦਰ ਸਿੰਘ ਵੈਦਵਾ ਰਾਜਕੁਮਾਰ ਵਰਧਵਾਜ ਤੁਹਾਡੇ ਕਲੀਕ ਸੀ ਰਾਜਕੁਮਾਰ ਵਰਧਵਾਜ ਜਾਣਦੇ ਤੁਸੀਂ ਨਹੀਂ ਆਰ ਕੇ ਵਰਧਵਾਜ ਇਹੀ ਹੁੰਦਾ ਨਾ ਮੇਰਾ ਇਹੀ ਹੁੰਦਾ ਸੀ ਤੁਹਾਡੇ

कर रहे हैं अब ठीक हो बच्चे, तो बच्चे ठीक है अच्छा आपको याद करते रहते हैं कभी कभी पूछते हैं, हैं बता रहे हैं वो पे साल मेरे रामकृष्ण जी आपको बहुत याद करते हैं बोलते हैं वो वो भी भी ए

ठीक है सर आपके पास कभी समय लगे तो मिलके जाइए इनको मैं पिछली बार बात करी थी जी मैं आपसे मिलने आना चाहता हूँ जी बोले नहीं अभी चंडीगढ़ पहुँचने के बाद ही मिलना मिलने आना ठीक है ठीक है ये कहा था चलो आप कहाँ पे हो अभी मैं रोहतक में रोहतक में हूँ आप ठीक है सर आपका धन्यवाद भरत भाई साहब धन्यवाद आप ਕਿ ਜਿਦੱਕੇ ਆਪਕੋ ਮੇਰੀ ਮਦਦ ਦੀ ਲੋੜ ਕਰ ਰਹੀ ਹੈ ਠੀਕ ਹੈ ਸਰ ਸ਼ੁਕਰੀਆ ਸਰ ਸ਼ੁਕਰੀਆ ਓਕੇ ਸਰ ਧੰਨਵਾਦ ਜੀ ਧੰਨਵਾਦ ਬੇਟੀ ਮੇਗੀ ਠੀਕ ਹੈ ਜੀ ਹਾਂਜੀ ਬਿਲਕੁਲ ਠੀਕ ਹੈ ਬੇਟੀ ਤੁਹਾਡੀ ਕਦ ਕਿ ਬਲੇ ਸੀ ਸੀ ਮੈਂ ਅੱਜ ਸਵੇਰੇ ਹੀ ਮਾਰਨਿੰਗ ਚ ਮਿਲਿਆ ਸੀ ਠੀਕ ਹੈ ਜੀ ਤੁਸੀਂ ਕੋਸ਼ਿਸ਼ ਤੁਸੀਂ ਥੋੜਾ ਮਿਲਿਆ ਕਰੋ ਉਹਨੂੰ ਆਜੋ ਆਪਾਂ ġੇੜਾ ਕੱਢ ਕੇ ਆਈਏ ਬਾਹਰ